ਲਓ ਜੀ, ਜਿਹੜੇ ਵੀ ਲੋਕ ਗਾਣੇ ਸੁਣਦੇ ਆ ਉਹਨਾਂ ਲਈ ਇਹ ਵੀਡੀਓ ਆ। ਮਿਊਜ਼ਿਕ ਤੇ ਹੋਈ ਤਾਜ਼ਾ ਰਿਸਰਚ ਨੂੰ ਮੈਂ Punjabi ਦੇ ਵਿੱਚ ਅਨੁਵਾਦ ਕਰਕੇ ਦੱਸਦਾ ਕਿ ਕਿਵੇਂ ਮਿਊਜ਼ਿਕ ਤੁਹਾਨੂੰ ਇੱਕ ਸਕਸੈਸਫੁਲ ਇਨਸਾਨ ਬਣਾ ਸਕਦਾ ਤੇ ਕਿਵੇਂ ਤੁਹਾਡੀ ਪੂਰੀ ਜ਼ਿੰਦਗੀ ਨੂੰ ਬਰਬਾਦ ਕਰ ਸਕਦਾ। ਮਿਊਜ਼ਿਕ ਚਾਰ ਤਰ੍ਹਾਂ ਦਾ ਹੁੰਦਾ ਹੈ। ਦੇਖੋ ਮਿਊਜ਼ਿਕ ਤੁਸੀਂ ਦੇਖੋ, ਜਿਵੇਂ ਕੀਰਤਨ ਹੁੰਦਾ, ਲੋਕ ਬੰਨੇ ਜਾਂਦੇ ਆ, ਠੀਕ ਆ। ਕੁਝ ਮੁਸਲਿਮ ਰਾਜਾ ਨੇ ਮਿਊਜ਼ਿਕ ਨੂੰ ਬੈਨ ਕਰਵਾਇਆ ਸੀ ਕਿ ਮਿਊਜ਼ਿਕ ਇਨਸਾਨਾਂ ਨੂੰ ਬਦਲਦਾ ਏ। ਜਿਹੜਾ ਚਾਰ ਤਰ੍ਹਾਂ ਦਾ ਮਿਊਜ਼ਿਕ ਆ, ਇਹ 'ਤੇ ਆਉਂਦੇ ਆ, ਤੁਸੀਂ ਦੇਖੋ ਅਲਫਾ, ਬੀਟਾ, ਗਾਮਾ। ਇਹ ਜਿਹੜੀਆਂ ਧੁਨੀਆਂ ਹੁੰਦੀਆਂ, ਇਹ ਦਿਮਾਗ ਦੀ ਟਿਊਨਿੰਗ ਹੁੰਦੀ ਆ, ਮੈਡੀਟੇਸ਼ਨ ਮਿਊਜ਼ਿਕ ਹੁੰਦਾ, ਇਨਸਾਨ ਨੂੰ ਉਸ ਲਹਿਰ ਦੇ ਵਿੱਚ ਉਹ ਲੈ ਕੇ ਜਾਂਦਾ ਗਾ। ਸਭ ਤੋਂ ਹੇਠਲੀ ਕਿਸਮ ਦਾ ਮਿਊਜ਼ਿਕ ਹੁੰਦਾ ਜਿਹਨੂੰ ਕਹਿ ਦਿੰਦੇ ਆ ਮਿਊਜ਼ਿਕ ਆਫ ਵਾਂਟ, ਮਤਲਬ ਕਿ ਜਿਹਦੇ ਵਿੱਚ ਗਾਇਆ ਜਾਂਦਾ ਕਿ ਮੈਨੂੰ ਕੁਛ ਚਾਹੀਦਾ, ਮੈਨੂੰ ਉਹ ਕੁੜੀ ਚਾਹੀਦੀ ਆ, ਮੈਨੂੰ ਉਹ ਕਾਰ ਚਾਹੀਦੀ ਆ, ਹੈ ਨਾ, ਮੇਰਾ ਉਹ ਸੁਪਨਾ ਏ, ਆਹ ਚੀਜ਼ਾਂ ਜਾਂ ਮੇਰੇ ਕੋਲ ਹੈਗੀਆਂ ਏ, ਮੈਂ ਗੈਂਗਸਟਰ ਆ, ਮੈਂ ਅਲੱਗ ਆ, ਉਹ ਅਲੱਗ ਆ, ਠੀਕ ਆ। ਇਸ ਤਰ੍ਹਾਂ ਦਾ ਮਿਊਜ਼ਿਕ ਹੁੰਦਾ ਗਾ। ਹੁਣ ਜਿਹੜੇ ਲੋਕ ਇਸ ਤਰ੍ਹਾਂ ਦਾ ਮਿਊਜ਼ਿਕ ਸੁਣਦੇ ਆ, ਮੰਨ ਲਓ ਉਹ ਬਾਹਰ ਸਟੂਡੈਂਟ ਕੰਮ ਕਰਦੇ ਆ, ਉਹਨਾਂ ਨੇ ਉੱਥੇ ਅਸਾਈਨਮੈਂਟ ਬਣਾਉਣੇ ਆ, ਕੀ ਉਹ ਇਸ ਤਰ੍ਹਾਂ ਦੇ ਮਿਊਜ਼ਿਕ ਸੁਣਨ ਦੇ ਨਾਲ ਉਹ ਚੀਜ਼ਾਂ ਕਰ ਪਾਉਣਗੇ? ਉਹਨਾਂ ਦਾ ਦਿਮਾਗ ਬਹੁਤ ਡਿਸਟਰੈਕਟ ਹੋਊਗਾ। ਦੂਜੇ ਲੈਵਲ ਦਾ ਜਿਹੜਾ ਮਿਊਜ਼ਿਕ ਹੁੰਦਾ ਗਾ, ਉਹਨੂੰ ਕਹਿੰਦੇ ਆ ਮਿਊਜ਼ਿਕ ਆਫ ਕਰੇਜ, ਮਤਲਬ ਕਿ ਵਾਰ, ਜਿਵੇਂ ਕਿ ਜਿਹਦੇ ਵਿੱਚ ਜਿੱਤ ਹਾਰ ਦੀ ਗੱਲ ਹੁੰਦੀ ਆ, ਠੀਕ ਆ, ਕਿ ਮੈਂ ਸੁਪੀਰੀਅਰ ਆ, ਦੂਜਾ ਆਏ ਆ, ਮੈਂ ਬਹੁਤ ਤਾਕਤਵਰ ਆ, ਫਲਾਣਾ ਢਮਕਾਨਾ। 3 ਨੰਬਰ 'ਤੇ ਆਉਂਦਾ ਮਿਊਜ਼ਿਕ ਆਫ ਲਵ, ਜਿਹਦੇ ਵਿੱਚ ਟਰੂ ਲਵ ਦੇ ਬਾਰੇ Song ਹੁੰਦਾ, ਫੀਲਿੰਗਸ ਹੁੰਦੀਆਂ ਏ। ਇਹ ਕਨਸਟੈਂਟ ਚੱਲਦਾ ਗਾ ਇੱਕ ਫਲੋ ਦੇ ਵਿੱਚ। ਤੇ 4 ਨੰਬਰ 'ਤੇ ਆਉਂਦਾ ਗਾ ਮਿਊਜ਼ਿਕ ਆਫ ਟਰੁੱਥ, ਜਿਹਦੇ ਵਿੱਚ ਸੱਚ ਗਾਇਆ ਜਾਂਦਾ, ਇਨਲਾਈਟਮੈਂਟ ਬਾਰੇ ਗੱਲ ਹੁੰਦੀ ਆ, ਜਿਹਦੇ ਵਿੱਚ ਜਿਹਨੂੰ ਸੁਣ ਕੇ ਤੁਹਾਡਾ ਬੋਝ ਹਲਕਾ ਹੁੰਦਾ, ਤੁਸੀਂ ਲਾਈਟ ਮਹਿਸੂਸ ਕਰਦੇ ਆ, ਤੁਹਾਡੀਆਂ ਟੈਨਸ਼ਨਾਂ ਨੂੰ ਖਤਮ ਕਰ ਦਿੰਦਾ। ਜਿਹੜਾ ਪਹਿਲੇ ਦਰਜੇ ਨੂੰ ਲੋ ਲੈਵਲ ਦਾ ਕਹਿੰਦੇ ਆ, ਪਹਿਲੇ ਨੰਬਰ 'ਤੇ ਮੈਂ ਦੱਸਿਆ ਹੈਗਾ ਮਿਊਜ਼ਿਕ ਆਫ ਵਾਂਟ, ਜਿਹਦੇ ਵਿੱਚ ਕਿਹਾ ਜਾਂਦਾ ਕਿ ਮੈਂ ਫਲਾਣਾ ਏ, ਮੈਂ ਢਮਕਾਨਾ ਏ। ਉਹਦੇ ਵਿੱਚ ਹੁੰਦਾ ਗਾ ਮਤਲਬ ਡਿਜ਼ਾਇਰ ਹੁੰਦੀਆਂ, ਇੱਛਾਵਾਂ ਹੁੰਦੀਆਂ, ਕੁਛ ਬਣਨ ਦੀਆਂ, ਕੁਛ ਕਰਨ ਦੀਆਂ, ਕੁਛ ਸਾਬਿਤ ਕਰਨ ਦੀਆਂ, ਕੁਛ ਦਿਖਾਵੇ ਦੀਆਂ। ਉਹ ਮਿਊਜ਼ਿਕ ਬੰਦੇ ਦਾ ਲੈਵਲ ਹੇਠਾਂ ਸੁੱਟਦਾ ਏ। ਉਹਦੇ ਵਿੱਚ ਪੀਕ ਵੀ ਬਹੁਤ ਜ਼ਿਆਦਾ ਹੁੰਦਾ ਗਾ ਅਤੇ ਉਵੇਂ ਹੀ ਬੰਦੇ ਦੀ ਐਨਰਜੀ ਲੋ ਹੁੰਦੀ ਆ। ਜਦੋਂ ਇਸ ਤਰ੍ਹਾਂ ਦਾ ਮਿਊਜ਼ਿਕ ਸੁਣਦੇ ਆ ਕਿ ਮੇਰੇ ਕੋਲ ਗਨ ਆ, ਹੈ ਨਾ, ਮੈਂ ਇਹ ਮੇਰੇ ਦੁਸ਼ਮਣ ਆ, ਇਹ ਮੇਰੇ ਫਲਾਨੇ ਆ, ਇਹਨਾਂ ਨੂੰ ਮੈਂ ਇਹ ਕਰਕੇ ਦਿਖਾਉਣਾ ਗਾ, ਉਹ ਮਿਊਜ਼ਿਕ ਸੁਣਨ ਵਾਲੇ ਲਗਾਤਾਰ ਕੰਮ ਨਹੀਂ ਕਰ ਸਕਦੇ ਗੇ। ਜਿਹੜਾ ਮਿਊਜ਼ਿਕ ਆਫ ਟਰੁੱਥ ਆ, ਜਿਹਨੂੰ ਸਭ ਤੋਂ ਵਧੀਆ ਮੰਨਿਆ ਜਾਂਦਾ, ਜਿਹਦੇ ਵਿੱਚ ਸੱਚ ਗਾਇਆ ਜਾਂਦਾ ਗਾ, ਜਿਹਦੇ ਵਿੱਚ ਸੁਪੀਰੀਅਰ ਚੀਜ਼ਾਂ ਹੁੰਦੀਆਂ ਏ, ਉਹ ਮਿਊਜ਼ਿਕ ਜਿਹੜਾ ਹੁੰਦਾ ਗਾ ਤੇ ਮਿਊਜ਼ਿਕ ਆਫ ਲਵ, ਇਹ ਦੋ ਮਿਊਜ਼ਿਕ ਬੰਦੇ ਦੀ ਟਿਊਨਿੰਗ ਸੈੱਟ ਕਰਦੇ ਆ, ਜਿਹਦੇ ਨਾਲ ਸੁਣਦਾ ਹੋਇਆ ਉਹ ਕੋਈ ਵੀ ਕੰਮ ਕਰ ਸਕਦਾ, ਉਹਦੀ ਐਨਰਜੀ ਥੱਲੇ ਨਹੀਂ ਡਿੱਗਦੀ ਗੀ। ਹੁਣ ਜਿਹੜਾ ਬੰਦਾ ਸੁਣਦਾ ਏ ਕਿ ਮੈਂ ਬੈਲੀ ਆ, ਮੈਂ ਬਦਮਾਸ਼ ਆ, ਮੈਂ ਗੋਲੀ ਚਲਾ ਦਿੰਦਾ ਗਾ, ਮੈਂ ਤੈਨੂੰ ਘਰੋਂ ਚੱਕ ਕੇ ਲੈ ਜਾਊਂਗਾ, ਮੈਂ ਫਲਾਨਾ ਕਰ ਦੂੰਗਾ, ਇਸ ਤਰ੍ਹਾਂ ਦਾ ਮਿਊਜ਼ਿਕ ਜੇ ਸਵੇਰੇ ਉੱਠਣ ਸਾਰ ਤੁਹਾਡੇ ਕੰਨਾਂ ਦੇ ਵਿੱਚ ਤੁਹਾਡੇ ਆਵਾਜ਼ ਆਟੋਮੈਟਿਕ ਆਉਂਦੀ ਆ, ਤਾਂ ਤੁਸੀਂ ਪੂਰਾ ਦਿਨ ਆਪਦੀ ਕਾਮਯਾਬੀ ਦਾ ਪਲਾਨ ਕਿਵੇਂ ਬਣਾ ਸਕਦੇ ਆ? ਕਿਉਂਕਿ ਬੰਦਾ ਉਹੀ ਹੁੰਦਾ ਗਾ ਜੋ ਉਹਦੇ ਵਿਚਾਰ ਹੁੰਦੇ ਆ, ਜਿਸ ਤਰ੍ਹਾਂ ਦੀ ਉਹਦੀ ਸੋਚ ਹੁੰਦੀ ਆ, ਉਹੀ ਉਹ ਆਪ ਹੁੰਦਾ ਗਾ। ਜੋ ਤੁਸੀਂ ਬਣਨਾ ਚਾਹੁੰਦੇ ਹੋ, ਜੋ ਤੁਸੀਂ ਕਰਨਾ ਚਾਹੁੰਦੇ ਆ, ਉਹ ਪਹਿਲਾਂ ਤੁਹਾਡੇ ਸਿਰ ਦੇ ਵਿੱਚ ਹੁੰਦਾ। ਜੇ ਤੁਹਾਡੇ ਸਿਰ ਦੇ ਵਿੱਚ ਘਟੀਆ ਵਿਚਾਰ ਹੋਣਗੇ ਤਾਂ ਤੁਸੀਂ ਚੰਗੇ ਕਿਵੇਂ ਬਣ ਸਕਦੇ ਆ? ਕਿੰਨੀ ਸਿੰਪਲ ਗੱਲ ਆ ਇਹ। ਜੇ ਤੁਹਾਡੇ ਸਿਰ ਦੇ ਵਿੱਚ ਕਾਮਯਾਬੀ ਵਾਲੇ ਵਿਚਾਰ ਆ, ਚੰਗੇ ਥੋਟ ਆ, ਤਾਂ ਤੁਸੀਂ ਬੁਰੇ ਕੰਮ ਨਹੀਂ ਕਰ ਸਕਦੇ। ਤੁਹਾਡੇ ਬੁਰੇ ਥੋਟ ਆ ਤੁਹਾਡੇ ਕੰਮਾਂ ਦੇ ਵਿੱਚ, ਜੈਲਸੀ ਆ ਤੁਹਾਡੇ ਵਿਚਾਰਾਂ ਦੇ ਵਿੱਚ, ਈਰਖਾ ਏ, ਤਾਂ ਤੁਸੀਂ ਕਿਸੇ ਚੰਗੇ ਕੰਮ ਨੂੰ ਕਿਵੇਂ ਕਰ ਸਕਦੇ ਆ? ਇਹ ਚੀਜ਼ਾਂ ਦਰਸਾਉਂਦੀਆਂ ਕਿ ਮਿਊਜ਼ਿਕ ਜਿਹੜਾ ਚਾਰ ਤਰ੍ਹਾਂ ਦਾ ਹੁੰਦਾ ਏ, ਉਹਨਾਂ ਦੇ ਵਿੱਚੋਂ ਦੋ ਤਰ੍ਹਾਂ ਦਾ ਹੀ ਆਪਣੇ ਕੰਮ ਦਾ ਹੁੰਦਾ ਏ, ਜਿਹਦੀ ਟਿਊਨਿੰਗ ਦਿਮਾਗ ਨਾਲ ਮਿਲ ਸਕਦੀ ਆ। ਤੇ ਬਾਕੀ ਇਹਦੀ ਜਿਹੜੀ ਰਿਸਰਚ ਆ, ਮੈਂ ਲਿੰਕ ਪੂਰਾ ਇਹਦੇ ਵਿੱਚ ਪਾ ਦੂੰਗਾ ਵੀਡੀਓ ਦੇ ਵਿੱਚ, ਜਿਹੜੇ ਪੜ੍ਹ ਸਕਦੇ ਆ ਅੰਗਰੇਜ਼ੀ ਨੂੰ ਅਨੁਵਾਦ ਕਰ ਜਾਂ ਕਿਵੇਂ ਵੀ ਕਾਪੀ ਪੇਸਟ ਕਰਕੇ ਪੜ੍ਹ ਲੈਣ। ਤਾਂ ਇਹ ਸਾਰੀਆਂ ਚੀਜ਼ਾਂ ਸਾਹਮਣੇ ਆਈਆਂ ਏ। ਮਿਊਜ਼ਿਕ ਨੂੰ ਕੇਅਰਫੁਲੀ ਤੁਸੀਂ ਚੁਣਨਾ ਹੈ ਕਿ ਮੈਂ ਕਿਹੜਾ ਮਿਊਜ਼ਿਕ ਸੁਣਨਾ ਹੈ, ਕਿਉਂਕਿ ਉਹ ਪੂਰਾ ਪੂਰਾ ਤੁਹਾਡੇ ਦਿਮਾਗ 'ਤੇ ਇਫੈਕਟ ਪਾਉਂਦਾ ਏ। ਬਹੁਤ ਸਾਰੇ ਆਪਾਂ ਘਟਨਾਵਾਂ ਦੇਖਦੇ ਹਾਂ ਕਿ ਕੋਈ ਹਿੰਸਕ ਮਿਊਜ਼ਿਕ ਸੁਣਦਾ, ਕਿਸੇ ਨਾਲ ਲੜ ਪੈਂਦਾ ਏ, ਪੈਲਸਾਂ ਦੇ ਵਿੱਚ ਗੋਲੀ ਚੱਲ ਪੈਂਦੀ ਆ, ਅਤੇ ਕੋਈ ਹੋਰ ਮਿਊਜ਼ਿਕ ਸੁਣਦਾ, ਕੋਈ ਧਿਆਨ ਲਾਉਣ ਦੇ ਲਈ ਕੋਈ ਠੰਡਾ ਮਿਊਜ਼ਿਕ ਸੁਣਦੇ ਹੈ ਨਾ। ਤਾਂ ਅਲੱਗ-ਅਲੱਗ ਲਹਿਰ ਬੰਨ੍ਹ ਦਿੰਦਾ ਮਿਊਜ਼ਿਕ ਦਿਮਾਗ ਦੀ। ਠੀਕ ਹੈ ਜੀ, ਇਹ ਵੀਡੀਓ ਸੀ ਮਿਊਜ਼ਿਕ ਬਾਰੇ। ਜੇ ਤੁਸੀਂ ਹੋਰ ਡਿਟੇਲ ਦੇ ਵਿੱਚ ਜਾਣਨਾ ਚਾਹੁੰਦੇ ਆ ਤਾਂ ਮੈਂ ਹੋਰ ਡਿਟੇਲ ਦੇ ਵਿੱਚ ਵੀ ਬਣਾ ਸਕਦਾ ਗਾ। ਤੁਸੀਂ ਦੇਖ ਰਹੇ ਸੀ ਪ੍ਰੋਜੈਕਟ ਵਿਜ਼ਡਮ। ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ।